ਹਾਂਜੀ ਬਾਈ ਜੀ, ਅੱਜ ਨਾ ਆਪਣੇ ਕੋਲੇ ਜਮੀਲ ਖਾਨ ਬਾਈ ਆਇਆ ਤੇ ਬਾਈ ਮਸਾਲੇ ਦਾ ਕੰਮ ਕਰਦਾ, ਘੋੜਿਆਂ ਦਾ ਵੈਦ ਕਹਿ ਲਓ, ਦੇਸੀ ਵੈਦ। ਪੁਰਾਣੇ ਜ਼ਮਾਨਿਆਂ 'ਚ ਹੁੰਦੇ ਸੀ ਨਾ ਵੈਦ ਜਿਹੜੇ, ਡਾਕਟਰ ਤਾਂ ਹੁੰਦੇ ਨਹੀਂ ਸੀ, ਵੈਦ ਹੁੰਦੇ ਸੀ। ਤੇ ਅੱਜ ਵੀ ਕਈ ਬੰਦੇ ਹੁਣ ਉਹ ਦੇਸੀ ਚੀਜ਼ਾਂ ਨੂੰ ਮੰਨਦੇ ਆ। ਉਹ ਘੋੜਿਆਂ ਦੀਆਂ ਬਾਈ ਕੋਲ ਦਵਾਈਆਂ ਨੇ ਤੇ ਬਾਈ ਆਪਣੇ ਨਾਲ ਨਾ ਵੀਹ ਤੋਂ ਪੱਚੀ ਸਾਲ ਦਾ ਵਰਤਦਾ। ਮੈਂ ਤਾਂ ਉਦੋਂ ਸੁਰਤ ਵੀ ਨਹੀਂ ਸੀ ਸੰਭਾਲੀ ਜਦੋਂ ਦਾ ਬਾਈ ਆਪਣੇ ਘਰੇ ਆਉਂਦਾ। ਆਪਣੇ ਘਰੇ ਪੁਰਾਣੇ ਸਮੇਂ ਤੋਂ ਬਾਈ ਮਸਾਲੇ ਦਿੰਦਾ, ਪੋਟਾਂ ਦੀ ਦਵਾਈ ਜਾਂ ਕਾਫੀ ਚੀਜ਼ਾਂ, ਉਹ ਸਾਰੀ ਬਾਈ ਤੋਂ ਆਪਾਂ ਨੌਲੇਜ ਲਵਾਂਗੇ। ਅੱਜ ਆਪਣੇ ਘਰੇ ਬਾਈ ਆਇਆ ਆਪਣੇ ਘੋੜਿਆਂ ਨੂੰ ਮਸਾਲਾ ਬਣਾਉਣ ਲਈ, ਖਲੀ ਨੂੰ ਵੀ ਇੱਕ ਬਣਾ ਕੇ ਦਿੱਤਾ। ਤੇ ਇੱਕ ਬਾਈ ਕੋਲ ਨਾ ਜਿਹੜਾ ਹੁਣ ਮੌਸਮ ਚੇਂਜ ਹੁੰਦੀ ਹੈ, ਜ਼ੁਕਾਮ ਵਗੈਰਾ ਹੋ ਜਾਂਦਾ, ਨੱਕ ਚੋਂ ਪਾਣੀ ਆਉਣ ਲੱਗ ਜਾਂਦਾ ਨਾ ਕਈ ਜਾਨਵਰਾਂ ਦੇ, ਫੋਕਾ ਜਾਂ ਨੱਕ ਚੋਂ ਪਾਣੀ ਆਈ ਜਾਂਦਾ, ਉਹਦੇ ਲਈ ਵੀ ਬਾਈ ਕੋਲ ਇੱਕ ਦਵਾਈ ਆ, ਉਹ ਨੱਕ 'ਚ ਫੂਕ ਮਾਰਦਾ। ਆਪਣੇ ਖਲੀ ਦੇ ਮਾਰੀ ਸੀ ਤੇ ਬਹੁਤ ਉਹਦੇ ਚੋਂ ਪਾਣੀ ਨਿਕਲਿਆ ਨੱਕ ਚੋਂ। ਉਦਾਂ ਮਤਲਬ ਜਿਹਨੂੰ ਕੋਈ ਪ੍ਰੋਬਲਮ ਆ ਹੋਰ ਤਰ੍ਹਾਂ ਦੀ ਵੀ, ਬਾਈ ਕੋਲ ਸਾਰੀਆਂ ਦਵਾਈਆਂ। ਤੇ ਬਾਈ ਜਮੀਲ ਤੋਂ ਜਾਣਦੇ ਆ। ਹਾਂਜੀ ਬਾਈ, ਠੀਕ ਹੋ ਜੀ?
ਹਾਂਜੀ, ਬਾ ਬਹੁਤ ਵਧੀਆ ਬਾਈ ਜੀ।
ਵਧੀਆ ਚਾਹੀਦਾ। ਤੇ ਜਨਾਬ, ਆਪਾਂ ਅੱਜ ਸਾਰੀਆਂ ਬਿਮਾਰੀਆਂ ਦੀ ਨੌਲੇਜ ਦੇਣੀ ਹੈ, ਸਾਰੇ ਬਾਈਆਂ ਨੂੰ ਫਾਇਦਾ ਹੋ ਜਾਂਦਾ।
ਹਾਂਜੀ ਹਾਂਜੀ।
ਤੇ ਇਹ ਬਾਈ ਇੱਕ ਮੇਨ ਗੱਲ ਇਹ ਹੈ, ਜਿੱਥੇ ਤੁਸੀਂ ਕਹੋਗੇ ਉੱਥੇ ਅਵੇਲੇਬਲ ਹੋ ਜਾਊਗਾ। ਜਿਹੜੀ ਚੀਜ਼ ਕਹੋਗੇ ਤੁਹਾਡੇ ਘਰੇ ਪਹੁੰਚਦੀ ਹੋ ਜਾਊਗੀ, ਜਿੱਥੇ ਮਰਜ਼ੀ ਬਾਈ ਨੂੰ ਸੱਦ ਲਿਓ। ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਸਾਰੇ ਕਿਤੇ, ਯੂਪੀ ਤੱਕ ਬਾਈ ਘੁੰਮਦਾ। ਜੇ ਕਿਸੇ ਨੂੰ ਚਾਹੀਦਾ, ਬਾਹਰ ਵੀ ਕਿਤੇ ਆਪਣੀ ਸਟੇਟ ਤੋਂ ਬਾਹਰ ਚਾਹੀਦਾ, ਬਾਈ ਕੋਰੀਅਰ ਦਾ ਸਾਰਾ ਪ੍ਰਬੰਧ ਆ ਬਾਈ ਕੋਲ, ਮਸਾਲਿਆਂ ਦਾ, ਦਵਾਈਆਂ ਦਾ। ਤੇ ਬਾਈ ਨਾਲ ਕਰਦੇ ਆ ਗੱਲ। ਬਾਈ ਕੋਲ ਨਾ ਬੰਦਿਆਂ ਦੀ ਗੋਡਿਆਂ ਦੀ ਵੀ ਦਵਾਈ ਹੈ, ਜਿਹਦੇ ਗੋਡੇ ਦੁਖਦੇ ਆ, ਉਹ ਵੀ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੇ ਬਾਈ ਜੀ, ਆਪਾਂ ਹੁਣ ਜੇ ਮੇਨ ਗੱਲ ਕਰੀਏ, ਜ਼ਿਆਦਾ ਪ੍ਰੋਬਲਮ ਕਾਹਦੀ ਆਉਂਦੀ ਹੈ ਘੋੜਿਆਂ ਨੂੰ, ਉਹਦੀ ਮੇਨ ਦਵਾਈ ਆਪਣੇ ਕੋਲ ਜ਼ਿਆਦਾ ਕਾਹਦੀ ਵਿਕਦੀ ਹੈ ਇਸ ਟਾਈਮ?
ਬਾਈ ਜੀ, ਇਹ ਜਿਹੜਾ ਘੋੜੇ ਨੂੰ ਪ੍ਰੋਬਲਮ ਦੀ, ਇੱਕ ਤੋਂ ਪਾਣੀ ਉਤਰ ਜਾਂਦਾ ਲੱਤਾਂ 'ਚ, ਜਿਹਨੂੰ ਪੋਟੇ ਕਹਿੰਦੇ ਨੇ, ਪੋਟੇ ਬਣ ਜਾਂਦੀ।
ਪੋਟਾ। ਹਾਂਜੀ।
ਇੱਕ ਬਾਈ ਜੀ ਪਿਸ਼ਾਬ ਦਾ ਬੰਦ ਲੱਗ ਜਾਂਦਾ, ਘੋੜੇ ਕੇ ਲੀਦ ਦਾ ਬੰਦ ਲੱਗ ਜਾਂਦਾ।
ਹੂੰ
ਆਹੀ ਜ਼ਿਆਦਾ ਤਿੰਨ ਮੇਨ ਪ੍ਰੋਬਲਮ ਹੁੰਦੀ।
ਜਾਣੀ ਜਦੋਂ ਜਦੋਂ ਬੰਨ ਲੱਗਦਾ ਵੀ ਤੁਹਾਡੇ ਤੋਂ ਪਹਿਲਾਂ ਹੀ ਦਵਾਈ ਲੈ ਕੇ ਰੱਖ ਲਈਏ, ਜਾਂ ਇੱਕ ਇਹੋ ਜਿਹੀ ਕੋਈ ਵੈਕਸੀਨੇਸ਼ਨ ਦੇ, ਆਪਾਂ ਇੰਗਲਿਸ਼ ਚ ਵੈਕਸੀਨੇਸ਼ਨ ਕਹਿ ਦਿੰਦੇ ਆ, ਜਾਂ ਬਾਈ ਕੋਲੇ ਕੋਈ ਇਹੋ ਜਿਹੀ ਦਵਾਈ ਆਉਂਦੀ ਆ ਵੀ ਪਹਿਲਾਂ ਲੈ ਕੇ ਮਾੜੀ ਮਾੜੀ ਦੇਈ ਚੱਲੇ ਵੀ ਉਹ ਪ੍ਰੋਬਲਮ ਹੀ ਨਾ ਆਵੇ।
ਹਾਂ।
ਆਈ ਤਾਂ ਫਿਰ ਫਾਇਦਾ ਕੀ ਸਾਂਭੇ ਦਾ?
ਹਾਂ ਬਾਈ ਜੀ, ਇਹ ਸਾਡੇ ਕੋਲੇ ਹੁੰਦੇ ਮਸਾਲੇ।
ਹਾਂਜੀ।
ਇਹ ਜਿੰਨੀ ਵੀ ਇਹ ਚੀਜ਼ਾਂ ਸਾਰੀ ਹੋਗਾ ਮਸਾਲਾ ਇੱਕ ਬਣਾ ਕੇ ਚੱਕੀ ਚਲਾ ਕੇ ਤੁਹਾਨੂੰ ਇੱਕ ਪੀਸ ਕੇ ਵੀ ਡੋਮੋ ਦਿਖਾਵੇਂਗੇ।
ਹੂੰ ਹੂੰ
ਅੱਛਾ ਬਾਈ ਜੀ, ਇਹ ਤਾਂ ਹੁੰਦਾ ਹਰੜਾ ਬੇਹੜਾ, ਉਹ ਹੋ ਗਈ ਜੀ ਹਰੜ।
ਹੂੰ ਹੂੰ
ਆ ਪੈ ਗਿਆ ਜੀ ਆਂਵਲਾ ਸੁੱਕਾ।
ਹੂੰ
ਚੁੱਕ ਕੇ ਦਿਖਾ, ਇਹਦਾ ਤਰਫਲਾ ਬਣ ਗਿਆ ਜੀ।
ਹਾਂਜੀ।
ਇਹ ਬੰਦਾ ਵੀ ਖਾਵੇ।
ਬੰਦਾ ਵੀ।
ਇਹ ਇਹ ਤਰਫਲਾ ਪੇਟ ਕੀ ਸਫਾਈ ਰੱਖੇਗਾ।
ਹੂੰ
ਜਬ ਪੇਟ ਕੀ ਢਿੱਡ ਕੀ ਸਫਾਈ ਰਹੇਗੀ ਤਾਂ ਨਾ ਬੰਦ ਪਵੇ, ਨਾ ਪਿਸ਼ਾਬ ਦਾ, ਨਾ ਲੀਦ ਦਾ, ਘੋੜਾ ਕੇਮ ਹੀ ਰਹੂਗਾ।
ਜਦੋਂ ਅੰਤੜੀਆਂ ਸਾਫ਼ ਹੀ ਰਹਿਣੀਆਂ, ਫਿਰ ਕੋਈ ਪ੍ਰੋਬਲਮ ਆਉਣੀ ਹੀ ਨਹੀਂ।
ਹਾਂਜੀ। ਹਾਂਜੀ ਹਾਂਜੀ।
ਵੱਡੀ ਗੱਲ ਇਹ ਨਾ, ਮੇਨ ਬਾਈ ਦੀ ਮੈਂ ਇੱਕ ਚੀਜ਼ ਦੇਖੀ ਹੈ ਜੀ, ਸਫਾਈ ਬਹੁਤ ਆ ਸਾਰੀਆਂ ਚੀਜ਼ਾਂ 'ਚ। ਕੋਈ ਵੀ ਚੱਕ ਕੇ ਆਪਣੇ ਮੂੰਹ 'ਚ ਪਾ ਕੇ ਚੈੱਕ ਕਰ ਸਕਦੇ ਹੋ, ਕੋਈ ਇਹ ਨਹੀਂ ਗੰਦ ਮੰਦ ਕੋਈ ਚੀਜ਼ ਪਈ, ਸਾਰੀਆਂ ਸਾਫ਼ ਪਈਆਂ ਨੇ, ਕਲੀਨ ਚੀਜ਼ਾਂ।
ਹਾਂ ਬਾਈ ਜੀ, ਇਹ ਕੇਸੂ ਫੂਲ ਹੁੰਦੇ ਜਿਹੜੇ ਆਪਣੇ ਗਿੱਟੇ ਸੂਜ ਜਾਂਦੇ ਨੇ, ਉਹ ਚੋਂ ਕੰਮ ਕਰਦੇ ਨੇ।
ਹੂੰ ਹੂੰ ਬਹੁਤ ਪ੍ਰੋਬਲਮ ਹੈ ਗਿੱਟਿਆਂ ਦੀ ਬਾਈ, ਬਹੁਤ ਵੱਡੀ
ਹਾਂਜੀ ਬਾਈ ਜੀ, ਇਹ ਮਰੋੜ ਫਲੀ ਹੁੰਦੀ, ਜਿਹੜਾ ਆਪਣਾ ਘੋੜਾ ਜਾਨਵਰ ਲੀਦ ਨਾਲ ਪਾਣੀ ਮਾਰਦਾ, ਇਹ ਮੌਕ ਚੋਂ ਕੰਮ ਕਰਦੀ।
ਹੂੰ ਹੂੰ
ਇਹ ਬਾਈ ਜੀ ਬਨਕਸਾ ਹੁੰਦਾ, ਇਹ ਜਿਹੜਾ ਆਪਣੇ ਘੋੜੇ ਨੂੰ ਸਾਹ ਚੜ ਜਾਂਦਾ, ਸਾਹ ਚੋਂ ਕੰਮ ਕਰਦੀ।
ਹੂੰ ਹੂੰ।
ਇਹ ਬਾਈ ਅਰਜੁਨ ਛਾਲ ਹੁੰਦੀ, ਖੂਨ ਕੋ ਪਤਲਾ ਕਰਦੀ।
ਹੂੰ। ਹੂੰ
ਘੋੜੇ ਨੂੰ ਕਦੀ ਅਧਰੰਗ ਨਹੀਂ ਹੋ ਸਕਦਾ, ਟੇਕ ਨਹੀਂ ਹੋ ਸਕਦਾ।
ਹੂੰ, ਇਹ ਇੱਕ ਨਾ ਇਹ ਚੀਜ਼ ਆ, ਆਪਾਂ ਨਾ ਬੰਦਿਆਂ ਦਾ ਕਰਾ ਲੈਂਦੇ ਆ ਟੈਸਟ, ਜਾਨਵਰਾਂ ਦਾ ਕਦੇ ਟੈਸਟ ਕਰਾਉਂਦੇ ਨਹੀਂ। ਤੇ ਜਾਨਵਰਾਂ ਦੀ ਉਮਰ ਕਿੰਨੀ ਕਿੰਨੀ ਹੋ ਜਾਂਦੀ ਆ ਬਹੁਤ ਘੋੜਿਆਂ ਦੀ, ਤੇ ਆਪਣੇ ਬਾਰਾਂ ਸਾਲ ਨਹੀਂ ਟੱਪਦੇ, ਕਦੇ ਪ੍ਰੋਬਲਮ ਚੈੱਕ ਹੀ ਨਹੀਂ ਕਰਾਉਂਦੇ। ਮੇਨ ਹੁਣ ਕੀ ਆਉਂਦੀ ਆ, ਜ਼ਿਆਦਾ ਫੈਟੀ ਚੀਜ਼ਾਂ ਹੋ ਗਈਆਂ, ਘੋੜੇ ਵੀ ਤਾਂ ਉਹੀ ਖਾਂਦੇ ਆ ਜਿਹੜਾ ਆਪਾਂ ਚੀਜ਼ ਨਾਲ ਦੀ ਨਾਲ ਖਾਂਦੇ ਆ। ਤੇ ਸਿਆਲਾਂ 'ਚ ਆਪਾਂ ਸਾਰਾ ਇਹਨਾਂ ਨੂੰ ਤੇਲ ਨਿਰਾ ਦਿੰਨੇ ਆ, ਘਿਓ ਦਿੰਨੇ ਆ, ਉਹਦੇ ਨਾਲ ਖੂਨ ਗਾੜਾ ਹੋਈ ਜਾਂਦੇ।
ਹਾਂਜੀ
ਇਹ ਚੀਜ਼ਾਂ ਜ਼ਰੂਰੀ ਆ। ਇੱਕ ਤੁਸੀਂ ਜਿਹੜੀ ਉਹ ਮਰੋੜ ਫਲੀ ਦੱਸੀ ਆ, ਤੇ ਉਹ ਪ੍ਰੋਬਲਮ ਮੈਂ ਲੋਕਾਂ ਦੇ ਘਰੇ ਜਾ ਕੇ ਦੇਖਦਾ ਬਹੁਤ ਵੱਡੀ ਆ, ਮੋਕ ਦੇ ਨਾਲ ਪਾਣੀ ਮਰੀ ਜਾਂਦੇ, ਪ੍ਰੋਬਲਮ ਕੋਈ ਹੈ ਨਹੀਂ।
ਹਾਂਜੀ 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 ਹਾਂਜੀ
ਉਹ ਚੀਜ਼ਾਂ ਦਾ ਹੁਣ ਇੰਗਲਿਸ਼ ਚ ਬਾਈ ਕਿੰਨੀਆਂ ਕੁ ਦਵਾਈਆਂ ਦੇ ਦੂ ਬੰਦਾ, ਟੀਕੇ ਲਾ ਦੂ, ਅੱਕ ਜਾਂਦਾ ਯਾਰ, ਕਿੰਨੇ ਕੁ ਟੀਕੇ ਲਾਵੇ।
ਬਿਲਕੁਲ ਜੀ ਬਿਲਕੁਲ।
ਜਿਵੇਂ ਦੇਸੀ ਚੀਜ਼ ਹੈ ਤਾਂ ਇੱਕ ਚਮਚਾ ਦੇਣਾ ਦੇ ਦੋ, ਨਾਲੇ ਇਹ ਚੀਜ਼ਾਂ ਦਾ ਕੋਈ ਐਡਾ ਨੁਕਸਾਨ ਤਾਂ ਕੋਈ ਨਹੀਂ ਹੈ, ਜੇ ਕਰੂਗੀ ਤਾਂ ਫਾਇਦਾ ਹੀ ਕਰੂਗੀ।
ਨਾ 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 ਬਾਈ ਜੀ, ਹਾਂ, ਨੁਕਸਾਨ ਨਹੀਂ, ਫਾਇਦਾ ਹੀ ਕਰੂਗੀ।
ਬਾਕੀ ਬਾਈ ਨੂੰ ਵੱਧ ਪਤਾ।
ਇਹ ਬਾਈ ਜੀ ਸਰਨਾਏ ਕੇ ਪੱਤੇ ਹੁੰਦੇ ਸਰਨਾਏ, ਇੱਕ ਪਿਸ਼ਾਬ ਨੂੰ ਬੰਦ ਨੂੰ ਪੇਟ ਨੂੰ ਸਾਫ਼ ਰੱਖਦੇ ਨੇ।
ਹਾਂਜੀ। ਹੂੰ
ਆ ਬਾਈ ਜੀ ਪਨੀਰ ਡੋਡੀ ਹੁੰਦੀ, ਇਹ ਜੇਰਬਾਦ ਨੂੰ ਮਾਰਦੀ ਰੇਸੇ ਨੂੰ।
ਹੂੰ ਹੂੰ
ਆ ਸਤਾਵਰ ਹੁੰਦਾ, ਇਹਨੂੰ ਬੰਦਾ ਵੀ ਖਾ ਲਿਆ ਉਹ ਵੀ ਘੋੜਾ ਬਣ ਜਾਂਦਾ।
ਹੂੰ ਹੂੰ
ਸਤਾਵਰ ਬਹੁਤ ਤਕੜੀ ਚੀਜ਼ ਹੁੰਦੀ। ਇਹ ਬਾਈ ਜੀ ਕੜੂ ਕਾਲੀ ਜੀਰੀ ਹੁੰਦੀ ਜੇਰਬਾਦ ਲਈ।
ਹੂੰ ਹੂੰ
ਆ ਬਾਈ ਸੌਂਪ ਮੇਥੇ ਹੋ ਗਏ ਹਾਜ਼ਮੇ ਲਈ।
ਹੂੰ
ਆ ਕੁਟਕੀ ਹੋ ਗਈ ਕੜੂ, ਦੇਖੋ ਖੁਸ਼ਬੂ ਲੈ ਕੇ ਦੀ।
ਹੂੰ ਕੜੂ।
ਆ ਬਾਈ ਜੀ ਅੰਬਾ ਹਲਦੀ ਹੋ ਗਈ, ਅੰਬਾ ਹਲਦੀ ਗਿੱਟੇ ਨਹੀਂ ਸੂਜਦੇ।
ਹੂੰ ਅੱਛਾ ਜੀ।
ਆ ਘੋੜਾ ਜਵੈਣਾ ਹੋ ਗਈ। ਆ ਆ ਸੁੱਕੇ ਆਂਵਲੇ ਹੋ ਗਏ ਹਾਜ਼ਮੇ ਵਾਸਤੇ, ਜਿਵੇਂ ਆਸਟ੍ਰੇਲੀਅਨ ਹੈ ਉਹਦੇ ਗਰਮੀ ਹੋ ਰਹੀ, ਬਾਰ-ਬਾਰ ਪਿਸ਼ਾਬ ਕਰਦਾ, ਚਿਡੰਗ ਹੋ ਰਹੀ, ਇਹ ਆਂਵਲੇ ਠੰਡੇ ਹੁੰਦੇ।
ਹੂੰ ਹੂੰ ਹੂੰ
ਆ ਬਾਈ ਜੀ ਨਿਸ਼ੱਦਰ ਹੋ ਗਿਆ, ਨਿਸ਼ੱਦਰ, ਇਹਦਾ ਵੀ ਪਿਸ਼ਾਬ ਦਾ ਰੋਲ ਹੈ, ਪੇਟ ਨੂੰ ਸਾਫ਼ ਰੱਖੇ, ਗੈਸ ਨਹੀਂ ਬਣਨ ਦਿੰਦਾ ਜਾਨਵਰ ਕੇ।
ਹੂੰ ਹੂੰ
ਆ ਅਸਬਗੰਧਾ ਹੋ ਗਿਆ ਜੀ, ਅਸਬਗੰਧਾ, ਇਹ ਵੀ ਬਹੁਤ ਤਗੜੀ ਚੀਜ਼ ਹੁੰਦੀ ਤਾਕਤ ਲਈ।
ਹੂੰ ਹੂੰ
ਇਹ ਹੋ ਗਏ ਜੀ ਨਾਰ ਕੇ ਛਿਲਕੇ ਮੋਕ ਵਾਸਤੇ, ਪੇਟ ਸਾਫ਼ ਰੱਖੇ।
ਹੂੰ ਹੂੰ
ਆ ਬਾਈ ਕੋੜ ਤੁੰਮਾ ਹੋ ਗਿਆ, ਤੁੰਮਾ, ਇਹ ਵਾਇਵਾਦੀ ਵਾਸਤੇ।
ਹੂੰ ਹੂੰ
ਆ ਬਾਈ ਜੀ ਗਲੋ ਹੋ ਗਈ, ਗਲੋ ਵੇਲ, ਹਾਂ, ਬੁਖਾਰ ਨਹੀਂ ਹੁੰਦਾ, ਜਕੜਾ ਨਹੀਂ ਹੁੰਦਾ, ਟਾਈਫਾਇਡ ਨਹੀਂ ਹੁੰਦਾ, ਸੈਲ ਡਾਊਨ ਨਹੀਂ ਹੁੰਦੇ।
ਗਲੋ। ਹੂੰ ਹੂੰ
ਆ ਬਾਈ ਜੀ ਹਰੜਾ ਹੋ ਗਏ, ਹਰੜਾ ਲੀਵਰ ਵਾਸਤੇ।
ਹੂੰ ਹੂੰ ਹੂੰ
ਆ ਸੱਜੀ ਖਾਰ ਏ, ਆ ਚਿਰਾਤਾ ਹੁੰਦਾ ਬੁਖਾਰ ਵਾਸਤੇ।
ਹੂੰ
ਆ ਦਾਵਾ ਫੂਲ। ਇਹ ਜਿੰਨੀ ਵੀ ਚੀਜ਼ਾਂ ਬਾਈ ਜੀ ਸਾਰੀਆਂ ਇੱਕ ਥਾਂ ਕਰਕੇ ਫਿਰ ਅਸੀਂ ਪੀਸ ਕੇ ਬਣਾ ਕੇ ਇੱਕ ਡੋਮੋ ਬਣ ਜਾਂਦਾ ਇਹਦਾ, ਬੰਬੂ ਲਾ ਚੱਕੇ
ਹੂੰ ਜਾਣੀ ਉਹ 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 ਚੀਜ਼ਾਂ ਨਾ ਥੋੜੀ ਥੋੜੀ ਮੰਨ ਲਓ ਜੇ ਡੇਲੀ ਪਾਉਂਦੇ ਆ ਤਾਂ ਕੋਈ ਪ੍ਰੋਬਲਮ ਛੇਤੀ, ਜਦ ਪੇਟ ਸਾਫ਼ ਰਹਿੰਦਾ ਕੋਈ ਵੀ ਬਿਮਾਰੀ ਨੇੜੇ ਹੀ ਨਹੀਂ ਆਉਂਦੀ।
ਬਸ ਲਿਆ ਖਿਡਾਈਆ ਮਸਾਲਾ
ਤੇ ਇਹ ਚੀਜ਼ਾਂ ਹੁੰਦੀਆਂ। ਤੇ ਆਹ ਬਾਈ ਕੋਲ ਜਿੰਨੀਆਂ ਚੀਜ਼ਾਂ ਦੱਸਿਆ, ਅਲੱਗ-ਅਲੱਗ ਪ੍ਰੋਬਲਮਾਂ ਦੱਸੀਆਂ ਨੇ, ਤੇ ਉਹ ਪ੍ਰੋਬਲਮ ਆਪਾਂ ਨੂੰ ਆਉਂਦੀ, ਗਿੱਟੇ ਸੁੱਜਣ ਦੀ ਬਹੁਤ ਆਉਂਦੀ ਆ, ਬੈਬਾਦੀ ਦੀ ਆਉਂਦੀ ਆ, ਪੇਟ ਖਰਾਬ ਦੀ ਆਉਂਦੀ ਆ, ਮੋਹ ਲਿੱਤ ਦੇ ਵਿੱਚ ਪਾਣੀ ਦੀ ਆਉਂਦੀ ਆ।
ਲੈ ਜਲਦੀ
ਉਹ ਚੀਜ਼ਾਂ ਛੇਤੀ ਮਤਲਬ ਕਵਰ ਹੋ ਜਾਂਦੀਆਂ ਇਹ ਦੇਸੀ ਚੀਜ਼ਾਂ ਦੇਣ ਨਾਲ।
ਕਦੇ ਗੱਲ ਲਵ
ਤੇ ਆਜੋ ਬਾਈ ਦਾ ਦਿਖਾਉਣੇ ਆ, ਬਾਈ ਹੋਰ ਇੱਕ ਡੈਮੋ ਦਿਖਾ ਰਿਹਾ ਜੀ। ਤੇ ਆਹ ਬਾਈ ਨੇ ਨਾ ਮੈਨੂੰ ਮੇਰੇ ਵਾਸਤੇ ਚੂਰਨ ਬਣਾਇਆ ਲੀਵਰ ਵਾਸਤੇ, ਗਰਮੀ ਹੈ ਨਾ ਲੀਵਰ 'ਚ ਠੰਡ ਪੈ ਜੂਗੀ ਉਹਦੇ ਲਈ।
ਫੜਿਓ ਪਹਿਲੇ ਨਹੀਂ ਕਰ ਇੱਥੇ ਪਾ। ਆ ਵੇਖੋ ਜੀ ਬਾਈ ਜੀ, ਆ ਤਾਂ ਪੈ ਗਿਆ ਜੀ ਬਹਿੜਾ, ਆ ਪੈ ਗਿਆ ਬਨਕਸਾ, ਆ ਪੈ ਗਿਆ ਕੇਸੂ ਫੂਲ, ਆ ਪੈ ਗਈ ਸਰਨਾਏ, ਆ ਪੈ ਗਈ ਅਰਜੁਨ ਛਾਲ, ਆ ਪੈ ਗਈ ਜੀ ਮਰੋੜ ਫਲੀ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ। ਮਰੋੜ ਫਲੀ। ਹੂੰ
ਆ ਪੈ ਗਿਆ ਜੀ ਸਤਾਵਰ।
ਹੂੰ।
ਆ ਪੈ ਗਈ ਕੜੂ ਕਾਲੀ ਜੀਰੀ।
ਹੂੰ।
ਆ ਪੈ ਗਿਆ ਜੀ ਮੇਥਾ, ਸੌਂਫ।
ਹੂੰ। ਹੂੰ।
ਆ ਪੈ ਗਏ ਜੀ ਕੜੂ।
ਹੂੰ।
ਆ ਪੈ ਗਈ ਜੀ ਅੰਬਾ ਹਲਦੀ।
ਹੂੰ। ਇਹ ਸਰੀਰ ਨੂੰ ਵੀ ਖੋਲਦੀ।
ਹਾਂਜੀ ਹਾਂਜੀ।
ਹੁੰਦੀ ਹੈ।
ਆ ਪੈ ਗਈ ਬਾਈ ਜੀ ਅਜਵੈਣ।
ਹੂੰ।
ਆ ਪੈ ਗਿਆ ਆਂਵਲਾ।
ਹੂੰ।
ਆ ਪੈ ਗਿਆ ਜੀ ਨਿਸ਼ੱਦਰ।
ਹੂੰ।
ਆ ਪੈ ਗਿਆ ਜੀ ਅਸਬਗੰਧਾ।
ਹੂੰ।
ਆ ਪੈ ਗਿਆ ਦਾਵਾ ਫੂਲ।
ਹੂੰ।
ਆ ਪੈ ਗਿਆ ਜੀ ਨਾਰ ਦਾ ਛਿਲਕਾ।
ਛਿਲਕਾ।
ਆ ਜੀਰਾ ਡੰਡੀ।
ਹੂੰ।
ਆ ਚਿਰਾਤਾ।
ਹੂੰ।
ਆ ਗਲੋ।
ਹੂੰ।
ਆ ਸੱਜੀ ਖਾਰ।
ਹੂੰ।
ਆ ਹਰੜਾ।
ਹੂੰ।
ਇਹ ਬਾਈ ਜੀ ਜਿਹੜਾ ਆਪਣਾ ਆਪਾਂ ਮਸਾਲਾ ਦਿੰਦੇ ਘੋੜੋਂ ਵਾਸਤੇ ਬਣਾ ਕੇ, ਵੀਹ ਕਿਲੋ ਮਸਾਲੇ 'ਚ ਅਸੀਂ ਇੱਕ ਕਿਲੋ ਨੂਣ ਪਾਉਂਦੇ ਜੀ ਕਾਲਾ।
ਹੂੰ। ਹੂੰ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹਾਂ, ਬਾਕੀ ਬੰਦੇ ਨੂਣ ਹੀ ਮਿਲਾ ਕੇ ਪੀਸ ਕੇ ਦੇ ਚੱਲਦੇ ਨੇ।
ਹੂੰ।
ਇਹ ਵੀਹ ਕਿਲੋ ਮਸਾਲੇ 'ਚ ਕਿਲੋ ਨੂਣ ਪੈਂਦਾ ਕਾਲਾ।
ਮੇਨ ਪ੍ਰੋਬਲਮ ਹੀ ਇਹ ਆਉਂਦੀ ਆ, ਸਾਰਿਆਂ ਦਾ ਕਹਿਣ ਦਾ ਦਾਅਵਾ ਹੀ ਇਹ ਹੁੰਦਾ ਬਾਈ ਨੂਣ ਪਾ ਕੇ ਦੇ ਜਾਂਦੇ ਆ।
ਹਾਂ।
ਇਹ ਵੱਡੀ ਗੱਲ ਆ ਬਾਈ, ਤੁਹਾਡੀਆਂ ਅੱਖਾਂ ਸਾਹਮਣੇ ਬਣਾਓ ਕੋਲੇ ਖੜ ਕੇ। ਇਹ ਮੇਰੇ ਨਾਲ ਹਲੇ ਪਹਿਲਾਂ ਗੱਲ ਚੱਲੀ ਜਾਂਦੀ, ਕਹਿੰਦਾ ਆਪਣਾ ਕਿਹੋ ਜਿਹਾ ਕੰਮ ਆ, ਜੇ ਮੈਨੂੰ ਕੋਈ ਫੋਨ ਕਰੇ ਵੀ ਘਰੋਂ ਬਣਾ ਲਈ, ਮੈਂ ਮਸਾਲਾ ਨਹੀਂ ਬਣਾ ਕੇ ਲਿਆਉਂਦਾ ਘਰੋਂ, ਇੱਥੇ ਹੀ ਲਿਆ ਕੇ ਤੁਹਾਡੇ ਸਾਹਮਣੇ ਬਣਾਉਣਾ। ਹੁਣ
ਜਾਨਵਰ ਦੇਖ ਕੇ ਬਾਈ ਜੀ ਅਗਲੇ ਦੇ ਘਰੋਂ ਇਹ ਵੀ ਉਹ ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਮਿਲਾ ਦੀ।
ਬਿਲਕੁਲ, ਹੁਣ ਤੁਹਾਡੇ ਸਾਹਮਣੇ।
ਹੁਣੀ ਪੀਸਾਂਗੇ ਇਹਨੂੰ।
ਬਸ ਬਾਹਲਾ ਟਾਈਮ ਨਹੀਂ, ਸਿਰਫ ਦਸ ਸਕਿੰਟ ਲੱਗਣੇ ਪਿੱਛੇ ਜਾਣ ਨੂੰ। ਸਮਾਨ ਵਧੀਆ ਤੇ ਚੱਲਿਆ, ਇੰਜਣ ਬੰਦ ਹੋਇਆ, ਤੁਹਾਨੂੰ ਦਿਖਾਉਂਦੇ ਆ ਉਹਦਾ ਚੂਰਨ ਬਣਿਆ ਹੋਇਆ। ਆ ਜਾਓ ਜੀ, ਆ ਬਣ ਗਿਆ ਸਮਾਨ, ਤੁਹਾਨੂੰ ਦਿਖਾਉਣੇ ਆ। ਇਹ ਪਾਊਡਰ ਜਿਹਾ ਸਕਿੰਟ ਹੀ ਬਣ ਜਾਂਦਾ ਚੱਕੀ।
ਹਾਂਜੀ ਹਾਂਜੀ। ਵਾਹ ਜੀ।
ਹੂੰ।
ਆ ਬਣ ਗਿਆ ਜੀ ਬਾਈ ਜੀ ਮਸਾਲਾ।
ਹੂੰ। ਇਹਦਾ ਚੂਰਨ ਬਣ ਗਿਆ ਜਮਾ।
ਹਾਂਜੀ, ਇਹ ਘੋੜੇ ਨੂੰ ਬਾਈ ਸ਼ਮਸ਼ਾਦ ਇਹ ਨਾ ਮਸਾਲਾ ਪਾ ਦੇ,
ਹੂੰ।
ਉਹ ਆਪਣਾ ਘੋੜਾ ਬਿਲਕੁਲ ਕੇਮ ਰਹਿੰਦਾ, ਪਿਸ਼ਾਬ ਕਾ ਬੰਦ, ਲੀਦ ਕਾ ਬੰਦ, ਦਰਦ, ਕਨਾਰ, ਰੇਸ਼ਾ, ਗਿੱਟੇ, ਹਰ ਵੀ ਵੀ ਬਿਮਾਰੀਆਂ ਮੇਂ ਕੰਮ ਕਰਦਾ ਹੈ।
ਜਾਣੀ ਸਾਰੀਆਂ ਬਿਮਾਰੀਆਂ ਦੇ ਇੱਕ ਤਰ੍ਹਾਂ ਦੀ ਪਹਿਲਾਂ ਹੀ ਵੈਕਸੀਨੇਸ਼ਨ ਆ ਵੀ ਕਦੇ ਤੀਜੇ ਚੌਥੇ ਦਿਨ ਦੇਤਾ ਤੇ ਜਾਨਵਰ ਨੂੰ ਕੋਈ ਪ੍ਰੋਬਲਮ ਛੇਤੀ ਆਉਂਦੀ ਨਹੀਂ। ਬਾਈ ਪੇਟ ਠੀਕ ਰਹੂਗਾ ਤਾਂ ਸਾਰੀਆਂ ਬਿਮਾਰੀਆਂ ਦੂਰ ਨੇ।
ਬਸ ਜੀ ਬਸ। ਬਸ ਜੀ ਬਸ।
ਕੋਈ ਬਿਮਾਰੀ ਆਉਣੀ ਕੋਈ ਨਹੀਂ।
ਬਿਲਕੁਲ ਜੀ। ਇਹ ਬਾਈ ਸ਼ਮਸ਼ਾਦ ਸਾਰੀਆਂ ਚੀਜ਼ਾਂ ਅਸੀਂ ਪੀਸ ਕੇ ਦਿੰਦੇ ਅਗਲੇ ਦੇ ਘਰੇ, ਅਗਲੇ ਕੇ ਸਾਹਮਣੇ ਚੱਕੀ ਚਲਾ ਕੇ ਤਿੰਨ ਸੌ ਰੁਪਏ ਕਿਲੋ, ਦਸ ਕਿਲੋ ਤਿੰਨ ਹਜ਼ਾਰ ਦਾ, ਤੀਹ ਹਜ਼ਾਰ ਦਾ ਇੱਕ ਕੁਇੰਟਲ ਬਣਾ ਕੇ ਦਿੰਦੇ।
ਹੂੰ। ਹੂੰ। ਹੂੰ।
ਅਗਲੇ ਦੇ ਘਰੇ ਜਾ ਕੇ ਚੱਕੀ ਚਲਾ ਕੇ ਅਗਲੇ ਕੇ ਸਾਹਮਣੇ ਪੀਸ ਕੇ ਦੇਂਗੇ।
ਮੇਨ ਗੱਲ ਹੋਈ ਹੈ, ਸਾਹਮਣੇ ਪੀਸ ਕੇ ਦੇਊ ਬਾਈ, ਇਹ ਨਹੀਂ ਹੈਗਾ ਵੀ ਉਦਾਂ ਹੀ ਗੱਲ ਆ ਕੋਈ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦਾ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਹੁਣ ਜਿੰਨੀਆਂ ਕਈ ਬਿਮਾਰੀਆਂ ਦਾ ਤੁਹਾਨੂੰ ਅਸੀਂ ਦੱਸਤੀਆਂ ਵੀ ਆਹ ਬਿਮਾਰੀ ਦਾ ਆਹ ਹੱਲ ਆ, ਕਈ ਤੁਸੀਂ ਪੁੱਛਣਾ ਚਾਹੁੰਦੇ ਹੋ ਵੀ ਸਾਡੀ ਬਿਮਾਰੀ ਆਹ, ਘੋੜੀ ਗੱਭਣ ਨਹੀਂ ਰਹਿੰਦੀ, ਹੀਟ ਨਹੀਂ ਕੱਢਦੀ, ਉਹ ਚੀਜ਼ਾਂ ਦਾ ਬਾਈ ਕੋਲ ਹੱਲ, ਕਿਉਂਕਿ ਐਟ ਅ ਟਾਈਮ ਨਹੀਂ ਹੁਣ ਇੰਨੀਆਂ ਬਿਮਾਰੀਆਂ ਵੀ ਬਾਈ ਵੀ ਨਹੀਂ ਦੱਸ ਸਕਦਾ, ਦਿਮਾਗ 'ਚ ਨਹੀਂ ਆਉਂਦੀ।
ਹਾਂਜੀ ਬਿਲਕੁਲ।
ਤੁਸੀਂ ਫੋਨ ਲਾ ਕੇ ਕਿਸੇ ਵੀ ਬਿਮਾਰੀ ਬਾਰੇ ਜਾਣਨਾ ਚਾਹੁੰਦੇ ਹੋ, ਬਾਈ ਨਾਲ ਕੰਟੈਕਟ ਕਰਕੇ ਕਰੀ ਫੋਨ ਲਾ ਲਿਓ, ਤੁਹਾਨੂੰ ਕੋਈ ਨਾ ਕੋਈ ਹੱਲ ਮਿਲੂਗਾ ਹੀ। ਨਹੀਂ ਮਿਲੂਗਾ ਤਾਂ ਜਵਾਬ ਦਿੰਦਾ ਬੰਦਾ ਹਰ ਥਾਂ ਉਹੀ ਨਹੀਂ ਹੁੰਦਾ। ਜੇ ਪਤਾ ਹੋਊ ਤਾਂ ਬਾਈ ਜ਼ਰੂਰ ਦੱਸੋ।
ਬਿਲਕੁਲ।
ਤਕਰੀਬਨ ਤਕਰੀਬਨ ਕਾਫੀ ਬਿਮਾਰੀਆਂ ਬਾਰੇ ਪਤਾ, ਕਿਉਂਕਿ ਕੰਮ ਦਾ ਤਜਰਬਾ ਹੋ ਜਾਂਦਾ ਜਦੋਂ ਬੰਦੇ ਨੂੰ ਲੰਮਾ, ਉਦੋਂ ਸਾਰਾ ਹੀ ਪਤਾ ਲੱਗ ਜਾਂਦਾ। ਬਾਈ ਦਾ ਤਜਰਬਾ ਬਹੁਤ ਲੰਮਾ ਜੀ ਇਹ ਚੀਜ਼ਾਂ ਦੇ ਵਿੱਚ।
ਸ਼ਮਸ਼ਾਦ, ਵੀਹ ਪੱਚੀ ਸਾਲ ਤੋਂ ਮੈਨੂੰ ਤੁਹਾਡੇ ਘਰੋਂ, ਤੁਹਾਨੂੰ ਤੈਨੂੰ ਤਾਂ ਸੁਰਤ ਵੀ ਨਹੀਂ ਤੀ ਜਦ।
ਮੇਰੇ ਤਾਂ ਨਿਆਣਾ ਸੀ ਛੋਟਾ ਜਿਹਾ, ਉਦੋਂ ਦਾ ਬਾਈ ਆਪਣੇ ਘਰੇ ਆਉਂਦਾ। ਆਪਣੇ ਘੋੜਿਆਂ ਦੀ ਜੇ ਗੱਲ ਕਰੀਏ, ਘੋੜੇ ਤਾਂ ਮੇਰੇ ਦਾਦੇ ਪੜਦਾਦਿਆਂ ਤੋਂ ਲਾ ਕੇ ਕਈ ਪੀੜ੍ਹ, ਜਿੱਥੇ ਤੱਕ ਪੀੜ੍ਹੀਆਂ ਤੱਕ ਸਾਨੂੰ ਪਤਾ, ਉਹ ਪੀੜ੍ਹੀਆਂ ਤੋਂ ਸਾਡੇ ਘਰੇ ਘੋੜੇ ਤੁਰੇ ਆਉਂਦੇ ਆ ਵੀ ਬਹੁਤ ਪੁਰਾਣੇ ਘੋੜਿਆਂ ਵਾਲੇ ਕਹਿ ਦਈਏ ਆਪਾਂ ਪੁਰਾਣੇ ਆ। ਤੇ ਬਾਪੂ ਨੂੰ ਸ਼ੌਂਕ ਸੀ, ਦਾਦੇ ਨੂੰ ਸੀ, ਪੜਦਾਦੇ ਨੂੰ ਸੀ, ਉਹਦੇ ਵੀ ਅੱਗੇ ਬਾਪੂ ਦੇ ਦਾਦੇ ਨੂੰ ਸੀਗਾ, ਤੇ ਹੁਣ ਅੱਗੇ ਮੇਰੇ ਮੇਰੇ ਕੋਲ ਜ਼ਿਆਦਾ ਸ਼ੌਂਕ ਸਾਂਭਿਆ। ਸਾਰੇ ਸਾਡੇ ਖਾਨਦਾਨ ਚ ਹੈਗਾ, ਚਾਚੇ ਤਾਇਆਂ ਨੂੰ।
ਬਿਲਕੁਲ।
ਤੇ ਪਰ ਰੱਖੇ ਘੋੜੇ ਆਪਣੇ ਨੇ ਜ਼ਿਆਦਾ ਸ਼ੌਂਕ। ਮੈਨੂੰ ਹੁਣ ਤਾਂ ਪ੍ਰੋਫੈਸ਼ਨਲੀ ਇਹਨਾਂ ਦਾ ਫੈਰੀਅਰੀ ਦਾ ਵੀ ਕੰਮ ਕਰਦਾ ਮੈਂ।
ਹਾਂਜੀ।
ਚਲੋ ਇਹਨਾਂ 'ਚ ਫਿਰੀ ਜਾਂਦੇ ਸ਼ੌਂਕ ਕਰਕੇ। ਤੇ ਚਲੋ ਬਾਈ ਜੀ, ਜੇ ਕਿਸੇ ਨੂੰ ਚਾਹੀਦਾ ਮਸਾਲਾ ਤਾਂ ਬਾਈ ਦਾ ਨੰਬਰ ਇੱਕ ਵਾਰੀ ਬੋਲ ਵੀ ਦਿਓ ਜੀ, ਕਈ ਵਾਰੀ ਲਿਖਿਆ ਨਹੀਂ।
ਬਿਲਕੁਲ। ਬਾਈ ਸਾਡਾ ਨੰਬਰ ਹੈ double nine double eight zero two five double eight two.
ਹੂੰ। ਹੂੰ। ਹੂੰ ਹੂੰ, ਇੱਕ ਵਾਰੀ ਉਹ
ਨੜਿਨਵੇਂ ਅੱਠ ਸੌ ਅੱਸੀ ਪੱਚੀ ਅੱਠ ਸੌ ਬਿਆਸੀ।
ਹੂੰ ਨੜਿਨਵੇਂ ਅੱਠ ਸੌ ਅੱਸੀ ਪੱਚੀ ਅੱਠ ਸੌ ਬਿਆਸੀ।
ਪੱਚੀ ਅੱਠ ਸੌ ਬਿਆਸੀ।
ਤੇ ਬਾਈ ਦਾ ਨੰਬਰ ਲਿਖ ਕੇ ਵੀ ਦਊਂਗਾ। ਜੇ ਕਿਸੇ ਨੂੰ ਕਿਤੇ ਵੀ ਪੰਜਾਬ, ਪੰਜਾਬ ਤੋਂ ਬਾਹਰ ਕਿਤੇ ਵੀ ਮਸਾਲੇ ਦੀ, ਘੋੜਿਆਂ ਦੀ ਜ਼ਰੂਰਤ ਆ ਤੇ ਬਾਈ ਨਾਲ ਕੰਟੈਕਟ ਕਰ ਲਿਓ ਇੱਕ ਵਾਰੀ।
ਹਾਂਜੀ। ਹਾਂਜੀ।
ਤੇ ਬਾਈ ਨਾਲ ਜ਼ਰੂਰ ਫੋਨ ਕਰਿਓ। ਇਹਨੂੰ ਇਹਨੂੰ ਹੋਰ ਵੀ ਬਿਮਾਰੀਆਂ ਬਾਰੇ ਤੁਸੀਂ ਪਤਾ ਕਰ ਸਕਦੇ ਹੋ। ਤੇ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਓਕੇ ਜੀ।